ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬਿਨਾਂ ਬੁਕਰਮ ਤੋਂ ਆਪਾਂ ਕਿਸ ਤਰ੍ਹਾਂ ਗਲਾ ਬਣਾ ਸਕਦੇ ਹਾਂ। ਇਹ ਆਪਣੇ ਕੋਲੇ ਕਮੀਜ਼ ਕੱਟਿਆ ਹੋਇਆ ਹੈ। ਹੁਣ ਪਹਿਲਾਂ ਆਪਾਂ ਗਲੇ ਦੀ ਚੌੜਾਈ ਲਵਾਂਗੇ 2.25 ਇੰਚ ਅਤੇ ਲੰਬਾਈ ਆਪਾਂ 6.5 ਇੰਚ ਲਵਾਂਗੇ। ਇੱਧਰੋਂ ਵੀ ਆਪਾਂ 2.25 ਤੇ ਹੀ ਨਿਸ਼ਾਨ ਲਗਾਵਾਂਗੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਹੁਣ ਆਪਾਂ ਗਲੇ ਦਾ ਡਿਜ਼ਾਈਨ ਬਣਾਵਾਂਗੇ। ਪਹਿਲਾਂ ਇਹ ਆਪਾਂ ਕੱਪੜਾ ਲੈਣਾ ਕਮੀਜ਼ ਦੇ ਨਾਲ ਦਾ ਹੀ। ਇਹਦੀ ਵੀ ਚੌੜਾਈ ਓਨੀ ਹੋਵੇ, ਜਿੰਨਾ ਆਪਾਂ ਮਾਰਜਨ ਵੱਧ ਲੈਣਾ ਹੈ, ਓਨਾ ਕੱਪੜਾ ਆਪਾਂ ਐਕਸਟਰਾ ਲੈਣਾ। ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਰੱਖ ਕੇ ਇਹਨਾਂ ਦੋਨਾਂ ਨੂੰ ਆਪਾਂ ਇਕੱਠੇ ਹੀ ਕੱਟ ਲੈਣਾ। ਇੱਥੋਂ ਆਪਾਂ ਦੋਵਾਂ ਨੂੰ ਇਕੱਠੇ ਹੀ ਕੱਟਾਂਗੇ। ਇਹਨਾਂ ਦੋਹਾਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਕੱਟ ਲੈਣਾ। ਹੁਣ ਆਪਾਂ ਜਿਹੜਾ ਹੇਠਾਂ ਕੱਪੜਾ ਲਾਉਣਾ ਹੈ, ਉਹਦਾ ਆਪਾਂ ਇੰਚ, 1.25 ਇੰਚ ਦਾ ਮਾਰਜਨ ਆਪਾਂ ਇਸ ਤਰ੍ਹਾਂ ਜ਼ਿਆਦਾ ਲੈਣਾ ਵਿੱਚ ਫੋਲਡ ਕਰਨ ਲਈ। ਇੱਥੋਂ ਵੀ ਆਪਾਂ ਬਰਾਬਰ ਕਰ ਲੈਣਾ। ਇਹ ਆਪਾਂ ਹੇਠਾਂ ਲਾਉਣ ਲਈ ਕੱਪੜਾ ਕੱਟ ਲਿਆ। ਹੁਣ ਆਪਾਂ ਇਹਦੀ ਸਿਲਾਈ ਕਰਾਂਗੇ। ਇਸ ਤਰ੍ਹਾਂ ਆਪਾਂ ਕੱਪੜਾ ਕਮੀਜ਼ ਦੇ ਉੱਪਰ ਰੱਖ ਲੈਣਾ ਅਤੇ ਇਹਦੀ ਸਿਲਾਈ ਲਗਾਵਾਂਗੇ ਪੈਰ ਪੈਰ ਦੀ।
ਬਦਲਣ ਵਾਲੀ ਆ ਸੂਈ। ਇਸ ਤਰ੍ਹਾਂ ਆਪਾਂ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਸਿਲਾਈ ਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਛੋਟੇ ਛੋਟੇ ਕੱਟ ਲਾ ਲੈਣੇ ਆ। ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਅੰਦਰਲੀ ਸਾਈਡ ਵੀ ਫੋਲਡ ਕਰਨਾ ਹੈ। ਆ ਕੱਪੜਾ ਸਿਲਾਈ ਵਾਲਾ ਇੱਧਰ ਇੱਕ ਸਾਈਡ ਕਰਕੇ ਆਪਾਂ ਇੱਧਰ ਸਿਲਾਈ ਲਗਾਵਾਂਗੇ ਪਹਿਲਾਂ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਅੰਦਰਲੀ ਸਾਈਡ ਫੋਲਡ ਕਰ ਦੇਣਾ ਹੈ। ਹੁਣ ਇਹਦੇ ਆਪਾਂ ਪਹਿਲਾਂ ਕੱਚੀ ਸਿਲਾਈ ਲਗਾਵਾਂਗੇ।
ਇਹ ਆਪਣਾ ਬਿਨਾਂ ਬੁਕਰਮ ਤੋਂ ਗਲਾ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।